ਸਾਬ ઓ ਸ਼ਾਮ 84 ਵਿਖੇ ਹਾਦੀਆ ਸਾਹਿਬ ਨੇ ਸੰਵਿਧਾਨ ਬਚਾਓ ਸਭਾ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ ਜਿਰ ਵਿੱਚ तमाम ਲੀਡਰ ਸਬਾਨ ਵੀ ਉਪਸਥਿਤ ਹੋਏ ਹੈ ਇਹ ਜਿਹੜੀ ਸਭਾ ਹੈ ਉਹ ਕੇਵਲ ਵਿਧਾਨ ਸਭਾ ਦੀ ਸਭਾ ਸੀ ਰਾਹੁਲ ਗਾਂਧੀ ਜੀ ਦਾ ਸੰਦੇਸ਼ ਖਰਗੇ ਸਾਹਿਬ ਦਾ ਸੰਦੇਸ਼ ਜਿਹੜਾ ਪੰਜਾਬ ਦੇ ਕੋਨੇ-ਕੋਨੇ ਚ ਪਹੁੰਚਣਾ ਹੈ ਇਹਦੇ ਪਿੱਛੇ ਵਜ੍ਹਾ ਤੇ ਕਾਰਨ ਜਿਸ ਪ੍ਰਕਾਰ ਅੱਜ ਗੈਰਸੰਵਧਾਨਿਕ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਹੋ ਰਹੀਆਂ ਨੇ ਜਿਹੜੀਆਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਨਹੀਂ ਸਨ ਸੰਵਿਧਾਨ ਨੂੰ ਤੋੜਿਆ ਮਰਟਿਆ ਜਾ ਰਿਹਾ ਔਰ ਹਰ ਚੀਜ਼ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਸੀਬੀਆਈ, ਈਡੀ, ਇਨਕਮ ਟੈਕਸ, ਪੰਜਾਬ ਦੀ ਵਿਜੀਲੈਂਸ ਜਿੱਥੇ-ਜਿੱਥੇ ਸਰਕਾਰਾਂ ਹੁੰਦੀਆਂ ਮੀਡੀਆ, ਜੁਡੀਸ਼ਰੀ ਇਹਨਾਂ ਤੇ ਉਂਗਲ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹਰ ਨਾਗਰਿਕ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਰੇ ਸੰਦੇਸ਼ ਨੂੰ ਲੈ ਕੇ ਕਿ ਕਿਸ ਪ੍ਰਕਾਰ ਆਰਐਸਐਸ ਨੇ ਸੰਵਿਧਾਨ ਦਾ ਨਿਰਾਦਰ ਕੀਤਾ ਔਰ ਕਿਸ ਪ੍ਰਕਾਰ ਤਿਰੰਗੇ ਝੰਡੇ ਨੂੰ 55 ਸਾਲ ਨਾਗਪੁਰ ਦੇ ਹੈੱਡਕੁਆਰਟਰ ਤੇ ਨਹੀਂ ਲਹਿਰਾਇਆ ਉਹ तमाम ਗੱਲਾਂ ਦੇ ਅੱਜ ਵਿਚਾਰ ਇੱਥੇ ਕੀਤਾ ਗਿਆ ਆਮ ਜਨਤਾ ਨੂੰ ਦੱਸਿਆ ਗਿਆ ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ ਨਾਲ ਹੀ ਨਾਲ ਇਰੇ ਨਾਲ ਨਾਲ ਅਸੀਂ ਸੰਗਠਨ ਦੀ ਮਜ਼ਬੂਤੀ ਦੇ ਆਸੇ ਕਿਸ ਪ੍ਰਕਾਰ ਬੂਥ ਲੈਵਲ ਤੇ ਸਾਡਾ ਸੰਗਠਨ ਆਉਣ ਵਾਲੇ ਸਮੇਂ ਚ ਮਜ਼ਬੂਤ ਹੋਏ ਕਿਸ ਪ੍ਰਕਾਰ ਅਗਲੇ 2 ਸਾਲ ਅਸੀਂ ਲੜਾਈ ਲੜਨੀ ਹੈ ਉਹ ਤਮਾਮ ਚਰਚਾ ਕਰ ਲਈ ਆ ਜਿਵੇਂ ਪਹਿਤੇ ਬਾਜਵਾ ਸਭ ਇੱਥੇ ਆਈ ਸੀ ਅਸ ਸੰਗਠਨ ਜਿਹੜਾ ਹੈ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਾਂ ਕਿ ਹੁਣ ਜੋ ਜੋ ਇਲੈਕਸ਼ਨ ਲੱਗੇ ਆ ਰਹੇ ਆ ਦਰਬਦਰ ਨੂੰ ਆਉਂਦਾ ਕਿ ਜੋ ਜਿਹੜਾ ਪਹਿਜਣਾ ਹਾਂਜੀ ਇਲੈਕਸ਼ਨ ਜਦੋਂ ਲੱਗੇ ਆ ਰਹੇ ਜੋ ਜੋ ਦਰਬਦਰ ਨੂੰ ਪਹਿਲਾਂ ਆਪੇ ਚਲੇ ਗਏ ਉਹ ਅੰਦਰ ਆਜੂਗੇ ਜੀ ਉਨੇ ਤੇ ਕੀ ਕਹਿਣਾ ਦੇਖੋ ਗੱਲ ਇਹ ਆ ਇਹ ਸਾਰੀਆਂ ਪਾਰਟੀਆਂ ਦੇ ਵਿੱਚ ਆਮ ਤੌਰ ਤੇ ਚਾਹੇ ਉਹ ਭਾਜਪਾ ਆ ਚਾਹੇ ਕਾਂਗਰਸ ਆ ਚਾਹੇ ਕੋਈ ਹੋਰ ਆ ਖਾਲੀ ਦਲਾਇ ਇਸ ਤਰ੍ਹਾਂ ਦੀ ਅੱਜ ਕੱਲ ਦੌੜ ਲੱਗੀ ਗਈ ਕਿ ਕੋਈ ਵੀ ਵਿਅਕਤੀ ਜਿਹਨੇ ਦੂਜੀ ਪਾਰਟੀ ਤੋਂ ਆਉਣਾ ਇੱਧਰ ਆ ਜਾਂਦੇ ਆ ਇੱਥੋਂ ਉੱਧਰ ਇਹ ਹੈਗੀ ਹੈ ਬਿਲਕੁਲ ਇਹ ਪਹਿਲਾਂ ਨਹੀਂ ਸੀ ਲੇਕਿਨ ਇਸ ਤਰ੍ਹਾਂ ਦੀ ਪਰਤੇ ਸ਼ੁਰੂਆਤ ਇਹਨੇ ਸੁਖਵੀਰ ਬਾਦਲ ਨੇ ਕੀਤੀ ਤੇ ਜਿਹੜਾ ਸਾਰਾ ਮੁਕੰਮਲ ਕੰਮ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੰਭਾਲ ਲਿਆ ਵੀ ਇੱਧਰ ਚਲੇ ਜਾਓ ਇੱਧਰ ਆ ਜਾਓ ਇੱਧਰ ਚਲੇ ਜਾਓ ਇੱਧਰ ਆ ਜਾਓ ਲੇਕਿਨ ਅਸੀਂ ਇਹ ਬਾਜਵਾ ਸਾਹਿਬ ਤੇ ਅਸੀਂ ਤੇ ਇਹ ਸਭ ਨੇ ਗੱਲ ਕੀਤੀ ਹੈ ਕਿ ਕਿਸੇ ਨੂੰ ਆਉਣ ਤੋਂ ਤਾਂ ਨਹੀਂ ਅਸੀਂ ਰੋਕ ਸਕਦੇ ਲੇਕਿਨ ਹਰ ਵਿਅਕਤੀ ਨੂੰ ਉਹ ਟਾਈਮ ਬౌండ్ ਜ਼ਰੂਰ ਕੀਤਾ ਜਾਏਗਾ ਕਿ ਸਮੇਂ ਮੁਤਾਬਕ ਹੀ ਉਹਨੂੰ ਅਹੁਦਾ ਮਿਲੇ ਸਮੇਂ ਮੁਤਾਬਕ ਹੀ ਉਹਨਾਂ ਨੂੰ ਗਾਂ ਜਿਮੇਦਾਰੀ ਦਿੱਤੀ ਜਾਵੇ ਇਹ ਨਹੀਂ ਵੀ ਆਏ ਤਾਂ ਵੱਡੀ ਜ਼ਿੰਮੇਵਾਰੀ ਨਾਲ ਦੀ ਨਾਲ ਦੀ ਸਰ ਲੈਂਡ ਪੂਲਿੰਗ ਆ ਕੇ ਕੌਂਸਲ ਦਾ ਕੀ ਸਟੈਂਡ ਆ ਰਿਹਾ ਹੈ ਕਿ ਬਹੁਤ ਸਾਰੇ ਕਿਸਾਨ ਆ ਕੇ ਜਿਹੜੇ ਜ਼ਮੀਨ ਨਹੀਂ ਦੇ ਰਹੇ ਕਿੱਥੇ ਪੰਜਾਬ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਆ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਹ ਲੁਧਿਆਣਾ ਦਾ ਰੌਲਾ ਹੈ 23000 ਏਕੜ ਦਾ ਲੁਧਿਆਣਾ ਦੇ ਵਿੱਚ ਲੈਂਡ ਪੂਲਿੰਗ ਦੀ ਗੱਲ ਇਹਨਾਂ ਨੇ ਚਲਾਈ ਹੈ ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਸਰਕਾਰ ਦਾ ਬਹਾਨਾ ਹੈ ਜਿੱਥੇ ਸਾਡਾ ਕਿਸਾਨ ਨਹੀਂ ਚਾਹੇਗਾ ਕਿ ਉਹ ਲੈਂਡ ਪੂਲਿੰਗ ਦੇ ਵਿੱਚ ਆਪਦੀ ਜ਼ਮੀਨ ਨਹੀਂ ਦੇਣੀ ਚਾਹੇਗਾ ਅਸੀਂ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਟੱਕੇ ਉਹਨਾਂ ਦੇ ਨਾਲ ਖੜਾਂਗੇ ਬਿਲਕੁਲ ੱੱਕੇ ਨਾਲ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਨਹੀਂ ਲੈਣ ਦੇ ਆ ਕਰਜ਼ਾ ਲਈ ਜਾਇਆ 50 ਕਰਜ਼ਾ ਤਾਂ ਕਰਜ਼ਾ ਤਾਂ 당 ਕਰਤਾ ਸਭਾ 4 ਲੱਖ ਕਰੋੜ ਦੇ ਨੇੜੇ ਹੋ ਗਿਆ ਕੰਮ ਤੇ ਇਸੇ ਤਰ੍ਹਾਂ ਜੇ 2 ਸਾਲ ਪਏ ਹੈ ਇਹ ਪੰਜਾਬ ਨੂੰ ਮਕਾ ਕੇ ਜਾਣਗੇ ਦਿੱਲੀ ਨੂੰ ਮਕਾ ਕੇ ਆਏ ਹੈ ਤੇ ਪੰਜਾਬ ਨੂੰ ਮਕਾਉਣ ਦੀ ਇਹਨਾਂ ਦੀ ਮੁਕੰਮਲ ਤਿਆਰੀ ਇਹਨਾਂ ਦਾ ਹਾਲ ਕੀ ਕੀਤਾ ਜਾਏਗਾ ਜੀ ਇਹਨਾਂ ਲੋਕਾਂ ਦਾ ਹਾਲ ਕੀ ਕੀਤਾ ਜਾਏਗਾ ਤੁਸੀਂ ਸਟੇਜਾਂ ਤੇ ਕਹਿੰਦੇ ਹੋ ਭ੍ਰਸ਼ਟਾਚਾਰ ਕਰ ਰਹੇ ਹੋ ਕੋਈ ਸ਼ੱਕ ਨਹੀਂ ਇਹਦੇ ਵਿੱਚ ਪਰ ਇਹਨਾਂ ਦਾ ਹੋਵੇਗਾ ਕੀ ਕੀ ਕਰੋਗੇ ਇਹਨਾਂ ਦਾ ਦੇਖੋ ਜੀ ਸਮਾਂ ਹੁੰਤੇ ਸਮੇ ਤੋਂ ਪਹਿਲਾਂ ਗੱਲ ਕਰਨ ਦੀ ਲੋੜ ਨਹੀਂ ਜਦੋਂ ਸਮਾਂ ਆ ਗਿਆ ਜਦੋਂ ਸਾਡੇ ਹੱਥ 'ਚ ਕੋਜ ਹੋਇਆ ਇਹ ਸਾਰੇ ਦਾ ਸਾਰੇ ਹਿਸਾਬ ਕਿਤਾਬ ਤਾਂ ਜ਼ਰੂਰ ਕੀਤੇ ਜਾਣਗੇ ਤਕਰੀਬਾ ਵਿਸ਼ੇਸ਼ਾ ਕੀ ਇਰੇ ਪਿੱਛੇ ਕੋਈ ਗਹਿਰੀ ਤੇ ਵੱਡੀ ਸਾਜ਼ਿਸ਼ ਹੈ ਏਜੰਸੀਆਂ ਦਾ ਹੱਥ ਹੈ ਜਾਣਬੁੱਝ ਕੇ ਵਾਰ-ਵਾਰ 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 ਐਸਾ ਕੰਮ ਤਾਂ ਜਦੋਂ ਅੱਤਵਾਦ ਦਾ ਸਮਾਂ ਸੀ ਉਦੋਂ ਨਹੀਂ ਸਾਡੇ ਪੰਜਾਬ ਚ ਹੋਇਆ ਸੀ ਕਦੇ ਲੇਕਿਨ ਜਾਣਬੁੱਝ ਕੇ ਇਸ ਤਰ੍ਹਾਂ ਦਾ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ ਸਟੈਚੂ ਤੇ ਇਸ ਪ੍ਰਕਾਰ ਲਿਖਣਾ ਤੋਹੀਨ ਕਰਨਾ ਬੇਅਦਬੀ ਕਰਨਾ ਏਰੇ ਪਿੱਛੇ ਗਹਿਰੀ ਸਾਜ਼ਿਸ਼ ਹੈ ਉਹਨਾਂ ਲਈ ਸਮੇਂ ਜਿਸੀ ਵੀ ਲੱਗੇ ਹੋਏ ਆ ਇਹਰਾ ਜਰੂਰ ਪਰਦਾ ਫਾਸਕਾ ਸਰ ਮੀਡੀਆ ਨੂੰ ਆਜ਼ਾਦੀ ਕਦੋਂ ਮਿਲੇਗੀ ਇਹ ਤਾਂ ਜਦੋਂ ਮੀਡੀਆ ਚਾਹੇਗਾ ਆਜ਼ਾਦੀ ਉਦੋਂ ਮਿਲੇਗੀ ਕਾਰਾ ਬਦਲਦੀ ਹਰ ਇੱਕ ਵਾਰੀ ਇਹ ਮੀਡੀਆ ਨੂੰ ਆਜ਼ਾਦੀ ਵੱਡੇ ਮੀਡੀਆ ਐਡਵਰਟਾਈਜ਼ਮੈਂਟ ਨਾਲ ਚੱਲ ਰਹੇ ਨੇ ਤੇ ਐਡਵਰਟਾਈਜ਼ਮੈਂਟ ਦੇ ਬਹਾਨੇ ਜਿਹੜੇ ਵੱਡੇ ਚੈਨਲ ਨੇ ਉਹ ਸ਼ੋਸ਼ਣ ਕਰ ਰਹੇ ਨੇ ਔਰ ਸਰਕਾਰਾਂ ਦਾ ਔਰ ਲੋਕਤੰਤਰ ਦਾ ਗਲਾ ਘੁੱਟ ਰਹੇ ਨੇ ਕਨਸਟੀਟਿਊਸ਼ਨ ਦੀਆਂ ਤੱਜੀਆਂ ਉਡਾ ਰਹੇ ਨੇ ਸੱਚੀ ਗੱਲ ਲੋਕਾਂ ਤੱਕ ਪਹੁੰਚਾ ਨਹੀਂ ਰਹੇ ਇਹ ਮੀਡੀਆ ਵੀ ਚਾਹੇ ਕਿ ਅਸੀਂ ਆਜ਼ਾਦੀ ਲੈਣੀ ਹੈ ਕਿ ਅਸੀਂ ਨਹੀਂ ਦਬਤ ਕੰਮ ਕਰਾਉਂਦੀ ਨਹੀਂ ਤਾਂ ਨਸ਼ਾ ਖਤਮ ਕਰਨ ਦੀ ਗੱਲ ਪੁੱਛੀ ਆਹ ਹੋ ਗਿਆ ਤੁਸੀਂ ਦੱਸੋ ਹੋ ਗਿਆ ਕਿ ਨਹੀਂ ਹੋ ਗਿਆ ਮੈਨੂੰ ਕੀ ਪੁੱਛਣਾ ਹੈ ਭਗਵਾਨ ਤੋਂ ਪੁੱਛੋ ਨਸ਼ਾ ਕੀ ਖਤਮ ਹੋਣਾ ਸੀ ਜੈ ਰਿਲੀ ਸ਼ਰਾਬ ਨਹੀਂ ਖਤਮ ਹੋਈ ਇਹਨਾਂ ਤੋਂ ਨਕਲੀ ਸ਼ਰਾਬ ਨੇ ਜਾਨਾਂ ਦੇ ਲਈਆਂ ਬਾਜਵਾ ਸਾਹਿਬ ਜਾ ਕੇ ਆਏ ਸਨ ਸੰਗਰੂਰ ਚ ਨਕਲੀ ਸ਼ਰਾਬ ਔਰ ਥਾਣੇ ਦੇ ਨਾਲ ਵੇਖਦੀ ਸੀ ਔਰ ਜਾਨਾਂ ਚਿੱਟੇ ਨਾਲ ਓਵਰਡੋਜ਼ ਨਾਲ ਮੌਤ ਹੋ ਰਹੀ ਹੈ ਕੱਲ ਗਿੱਦੜਵਾਂ ਚ ਜਾ ਕੇ ਆਏ ਮੈਂ ਇੱਕ ਮੌਤ ਓਵਰਡੋਸ ਨਾਲ ਹੋਈ ਤੇ ਭੋਗ ਤੇ ਜੱਟ ਇਹਦੇ ਵਿੱਚ ਇੱਕ ਟੱਕਰ ਨਾਲ ਹੋ ਰਹੀ ਹੈ ਇਹਦੇ ਵਿੱਚ ਮੇਰੀ ਗੱਲ ਸੁਣ ਅਜੇ ਤੱਕ ਇਹੀ ਗੱਲ ਦਾ ਜਿਹੜੇ ਕੇਜਰੀਵਾਲ ਸਾਹਿਬ ਨੇ ਸਬੂਤ ਦੇ ਦੇਣ ਕਿ ਕੀ ਭਗਵੰਤ ਮਾਨ ਨੂੰ ਅਜੇ ਹਟਾਤਾ ਸ਼ਰਾਬੀ ਅਜੇ ਤੇ ਚੀਫ ਮਿਨਿਸਟਰ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ ਪੰਜਾਬ ਪੰਜਾਬ ਨੂੰ ਨਸ਼ਾ ਮੁਕਤ ਕਿੱਸਾ ਕਰਨਗੇ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਐ ਲੱਗਦਾ ਤੇ ਤੁਸੀਂ ਆ ਮਾਈਨਿੰਗ ਦੀ ਗੱਲ ਕਰਦੇ ਹੋ ਰੋਜ਼ ਵੇਖੋ ਅਮੇ ਪੋਰਟਲ ਝੂਠ ਟੋਟਲ ਪੰਜਾਬ ਨੂੰ ਲੁੱਟਣ ਵਿੱਚ ਸਹਿਮਤ ਸ਼ਾ ਬਦਾਲੀ ਨੇ ਲੁੱਟਿਆ ਸੀ ਹਿਸਟੋਰਿਕਲੀ ਉਸ ਵਾਰ ਕੇਜਰੀਵਾਦੀ ਦੀ ਟੀਮ ਤੇ ਭਗਵੰਤ ਦੀ ਟੀਮ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿ दिल्ली ਦੀ ਸਰਕਾਰ ਹੈ ਦਿੱਲੀ ਦੀ ਸਰਕਾਰ ਇਹਨੇ ਆਪਣਾ ਮਾਨ ਹੀ ਵੇਚ ਦਿੱਤਾ ਭਗਵੰਤ ਨੇ ਸਰ ਭਗਵੰਤ ਨੇ ਆਪਣਾ ਮਾਨ ਵੇਚ ਦਿੱਤਾ ਉਹਨੇ ਕਿਹਾ ਮੈਨੂੰ ਚੀਫ ਮਿਨਿਸਟਰ ਰੱਖ ਲਓ ਜੋ ਮਰਜ਼ੀ ਕਰਾ ਲੋ ਸਾਰੀ ਭਰਤੀ ਬਾਹਰ ਲਿਆਂਦੀ ਹੋ ਰਹੀ ਸਾਰੀ ਲੁੱਟ ਬਾਹਰ ਲਿਆਂਦੀ ਹੋ ਰਹੀ ਜਿਹੜਾ ਹੁਣ ਤੁਸੀਂ ਲੈਂਡ ਪੁਲਿੰਗ ਦੀ ਗੱਲ ਕੀਤੀ ਹੈ। ਕਈ ਹਜ਼ਾਰ ਕਰੋੜ ਦਾ ਮੈਰਾਕਤ ਸਾਰਿਆਂ ਨੂੰ ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਸਾਰੋਂ ਵੱਡਾ ਜਿਹਾ ਸਕੈਮ ਨਿਕਲੇ ਗਏ ਨਿਕਲੇ। ਤੇ ਜਦੋਂ ਟਾਈਮ ਆਏਗਾ ਇਹਨਾਂ ਨੂੰ ਭੁਗਤਣੀ ਪੈਗੀ ਭਗਵੰਤ ਨੂੰ ਠੇਕੀ ਲਈ। ਅਰਡੀ ਫਾਈਲ ਵੀ ਕੰਮ ਚੱਲ ਰਿਆ। ਉਹ ਵੀ ਮਾਈਨਿੰਗ ਹੋ ਰਹੀ ਉਹ ਤੇ ਗ੍ਰਿਫਾ ਵੀ ਬਾਹਰ ਆਦੀ ਬਿੱਤੀ ਬਾਹਰ ਹੋਈਆ। ਇਹ ਮਾਈਨਿੰਗ ਟ੍ਰੈਕਸ਼ਨ ਵੀ ਲੱਗ ਰਿਹਾ। ਕਾਕਾ ਇਹ ਤਾਂ ਮਾਈਨਿੰਗ ਹੀ ਸਾਰੇ ਸੈਂਟਰ ਵਾਲੇ ਤੇ ਭਗਵੰਤ ਕਰਦੇ। ਭਗਵੰਤ ਕਰਾ ਰਿਆ। ਇਹਨਾਂ ਦੇ ਮਿਨਿਸਟਰ ਕਰਾ ਰਹੇ ਨੇ। ਇਹਨਾਂ ਦੇ ਐਮ.ਐਲ.ਏ ਕਰਾਰੇ ਨੇ ਆਪ ਤੁਸੀਂ ਭਾਵੇਂ ਟਾਂਡੇ ਤੋਂ ਲੈ ਕੇ ਉਰੇ ਤੱਕ ਦਸੂਆ ਮੇਰੇ ਹਲਕੇ ਦੇ ਨਾਲ ਹੀ ਜੁੜਦੇ ਤੇ ਮਾਈਨਿੰਗ ਕੋਲ ਤਰਾ ਤੈਨੋਂ ਕੋ ਪੈਸੇ ਕੋਨ ਲੈ ਕੇ ਜਾਂਦਾ ਇਹਨਾਂ ਦੇ ਪਰਿਵਾਰ ਦੇ ਜੀ ਆ ਕੇ ਬੀਨਾ ਲੈ ਕੇ ਜਾਂਦੇ ਇਹਨਾਂ ਦੇ ਐਮ.ਐਲ.ਏ ਤੁਹਾਨੂੰ ਕਿਹੜਾ ਓਲਾ ਸਰ ਹਾਰਪੁਰ ਦੀ ਜੀ ਹਾਂਜੀ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਦੀ ਪਾਰਟੀ ਨੇ ਜ਼ਮੀਨ ਦਾ ਜਾਇਦਾਦ ਦਾ ਬੰਦ ਕਰ ਦਿੱਤਾ ਉਹ ਟਾਈਮ ਆ ਤਾਂ ਤੁਸੀਂ ਬਿਚਿਆ ਸੀ ਹੋਊਗਾ ਜੀ ਹੱਥ ਲੀਆਂ ਲੱਗੂਗੀਆਂ ਰਾਤ ਨੂੰ ਗਣੀ ਛੱਡੋ ਇਹਨਾਂ ਨਾਲ ਉਹ ਹੋਏਗੀ ਜੋ ਕਰਨਲ ਗਦਾਫੀ ਨਾਲ ਲਿਬੀਆ ਵਿੱਚ ਉਹ ਪਤਾ ਕੀ ਸੀ ਕਿ ਨੇ ਬਿਆਨ ਦਿੱਤਾ ਉਹਦੇ ਤੇ ਕੀ ਕਹਿਣਾ ਜੀ ਇਹ ਰਿਪੋਰਟ ਜਿਹੜਾ ਹੋਇਆ ਆ ਉਹਦੇ ਤੇ ਗ੍ਰਹਿ ਮੰਤਰੀ ਜੀ ਨੇ ਜਿਹੜਾ ਕਿਹਾ ਆ ਵੀ ਇਦਾਂ ਘਟਨਾ ਆ ਵੀ ਇਹਨੂੰ ਉਹ ਨਹੀਂ ਸਕਦੇ ਜਿਹੜੀ ਚੀਜ਼ ਸਾਨੂੰ ਜੇ ਹਰ ਗਾਂਧੀ ਟੈਕਨੀਕਲ ਨੋਲੇਜ ਹੈ ਵੱਡੇ ਤੋਂ ਬਰਡ ਦੀਆਂ ਟੀਮ ਜ ਅਮਰੀਕਾ ਤੋਂ ਬੋਇੰਗ ਦੀਆਂ ਸਾਰੀ ਇਥੇ ਆ ਰਹੀਆਂ ਨੇ ਇੱਕ ਉਹਨਾਂ ਨੂੰ ਸਾਰੀ ਗੱਲ ਦੀ ਇਨਵੈਸਟੀਗੇਸ਼ਨ ਕਰ ਲੈ ਤਾ ਉਹ ਇਸ ਨੂੰ ਡਿਪਲੀਕੇਟ ਕਰਦੀ ਸੀ ਸਾਰੀ ਦਾ ਮਾਰਿਆ ਦਾ ਜੋ ਕਲੀਅਰ ਕਰਦੇ ਹੋ ਆਹ ਜਿਹੜਾ ਕੀ ਹੋਇਆ ਸੀਗਾ ਨਹੀਂ ਜਿੱਥੋਂ ਬੜਾ ਅਨਫਰਚਨਟ ਹੋਇਆ ਬਟ ਜਿਹੜਾ ਉਹ ਐਕਸੀਡੈਂਟ ਹੋਇਆ ਟੈਕਨੀਕਲੀ ਤੇ ਜਦੋਂ ਬਲੈਕ ਬਾਕਸ ਲੱਪੇ ਹੈ ਤੋ ਖਾਰ ਲੀਆਂ ਬੋਇੰਗ ਜਿਹੜੀ ਬੋਇੰਗ ਏਸ ਨੂੰ ਜਹਾਜ਼ ਬਣਾਉਂਦੀ ਅਮਰੀਕਨ ਕੰਪਨੀ ਅਮਰੀਕਾ ਗਵਰਨਮੈਂਟ ਦੇ ਵੀ ਉੱਥੇ ਬੰਦੇ ਪਹੁੰਚ ਚੁੱਕੇ ਨੇ ਉਹ ਇਸ ਤੋਂ ਬਾਅਦ ਹੀ ਜਿਹੜੀ ਉਹਦੀ ਜੇ ਜਦੋਂ ਬਲੈਕ ਬਾਕਸ ਦੇ ਵਿੱਚ ਲੱਭੇਗਾ ਕਿ ਦਾ ਕਾਰਨ ਕੀ ਹੋਇਆ ਵਾਟ ਇਜ਼ ਦੀ ਟੈਕਨੀਕਲ ਰੀਜ਼ਨ ਕੰਪਲੇਟ ਟੈਕਨੀਕਲ ਕਿ ਪਾਇਲਟ ਦੀ ਕੋਈ ਗਲਤੀ ਹੈ ਜਾਂ ਕੀ ਹੋਇਆ ਉਹਦੇ ਕੀ ਸਬੋਟਾਜ ਹੈ ਸਾਰੀਆਂ ਚੀਜ਼ਾਂ ਤੇ ਬਾਅਦ ਵਿੱਚ ਪਤਾ ਕਾਲਵਾ ਸਾਹਿਬ ਐਫਡੀਐਸ ਦੀ ਜਿਆਦਾ ਜਿਆਦਾ ਨਾਤਾ ਤੋਂ ਕਿ ਉਹਦਾ ਕੀ ਬੋਲ ਰਹੀ ਹੈ ਇਹਦੇ ਨਾਲ ਜੀ ਐਕਸੀਡੈਂਟ ਦੀ ਬੈਂਕ ਜਿਹੜਾ ਨਾਤਾ ਤੋਂ ਆਪਣਾ ਇੱਕ ਖਤਰਾ ਬੈਂਕ ਖਤਰਾ ਐਫਡੀਐਸ ਜਿਹੜਾ ਕੁਝ ਮੰਗਦੇ ਹੋਣੇ ਐਫਡੀਐਸ ਤੇ ਨਹੀਂ ਦਿੱਤਾ ਨਾਤਾ ਬੰਗਾ ਤਾਨੂੰ ਪਤਾ ਇੱਥੇ ਕੋਈ ਸੁੱਕਾ ਕੰਮ ਤੇ ਜਾਂਦਾ ਨਹੀਂ ਸਰ